ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਰਾਂ ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ ਛੇ ਸੱਤ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਜੀ ਔਰ ਮੀਂਹ ਦੇ ਆਸਾਰ ਕਿੰਨੇ ਕੁ ਬਣ ਰਹੇ ਨੇ, ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ, ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ ਜੀ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅੱਜ ਰਾਤ ਦੇ ਮੌਸਮ ਦੀ। ਸਕਰੀਨ 'ਤੇ ਜੀ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ। ਅਤੇ ਜਿਵੇਂ ਕਿ ਅੱਜ ਸਵੇਰ ਤੋਂ ਜਿਹੜੀ ਹੈ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਜਿਹੜੀ ਮੋਟੀ ਚਾਦਰ ਹੈ ਜਿਹੜੀ ਛਾਈ ਹੋਈ ਸੀ ਅਸਮਾਨ ਦੇ ਉੱਤੇ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਧੁੱਪ ਚੜ੍ਹੀ ਹੈ ਜੀ, ਖਾਸ ਕਰ ਆਪਣੇ ਪੱਛਮੀ ਜਿਹੜੇ ਸਰਹੱਦੀ ਜ਼ਿਲ੍ਹੇ ਆ ਅਤੇ ਆਪਣੇ ਮਾਲਵੇ ਦੇ ਪੂਰਬੀ ਜ਼ਿਲ੍ਹੇ ਔਰ ਆਪਣੇ ਦੁਆਬੇ ਦੇ ਖੇਤਰ ਅਤੇ ਆਪਣੇ ਪੁਆਧ ਦੇ ਖੇਤਰ, ਜਿਨ੍ਹਾਂ ਖੇਤਰਾਂ ਦੇ ਵਿੱਚ ਕੱਲ੍ਹ ਤਿੱਖੀ ਧੁੱਪ ਜਿਹੜੀ ਆ ਲੱਗੀ ਸੀ, ਸੋ ਇਹਨਾਂ ਖੇਤਰਾਂ ਦੇ ਵਿੱਚ ਅੱਜ ਧੁੱਪ ਨਹੀਂ ਚੜ੍ਹੀ ਅਤੇ ਸੰਘਣੀ ਧੁੰਦ ਜਿਹੜੀ ਉਸੇ ਤਰ੍ਹਾਂ ਛਾਈ ਰਹੀ। ਅਤੇ ਹੁਣ ਜਿਹੜੀ ਸ਼ਾਮ ਤੋਂ ਫਿਰ ਤੋਂ ਜਿਹੜੀ ਸੰਘਣੀ ਧੁੰਦ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਣਨੀ ਸ਼ੁਰੂ ਹੋ ਜਾਏਗੀ। ਪੰਜਾਬ ਹੀ ਨਹੀਂ ਅਤੇ ਨਾਲ ਲੱਗਦੇ ਜਿਹੜੇ ਹੋਰ ਵੀ ਸੂਬੇ ਨੇ, ਹਰਿਆਣਾ, ਰਾਜਸਥਾਨ ਦੇ ਵੀ ਕੁਝ ਪੱਛਮੀ ਖੇਤਰਾਂ ਦੇ ਵਿੱਚ ਅਤੇ ਪਾਕਿਸਤਾਨ ਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਦੀ ਜਿਹੜੀ ਮੋਟੀ ਚਾਦਰ ਹੈ ਛਾਈ ਹੋਈ ਹੈ। ਸੋ ਆਉਣ ਵਾਲੇ ਅਠਤਾਲੀ ਘੰਟਿਆਂ ਦੇ ਦੌਰਾਨ ਇਹ ਸੰਘਣੀ ਧੁੰਦ ਇਸੇ ਤਰ੍ਹਾਂ ਛਾਈ ਰਹੇਗੀ ਜੀ ਅਤੇ ਅਲਰਟ ਜਿਹੜੇ ਹੈਗੇ ਨੇ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ। ਅਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਆਉਣ ਵਾਲੇ ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਅਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਅਤੇ ਤੁਸੀਂ ਦੇਖ ਸਕਦੇ ਹੋ ਜੀ, ਸਭ ਤੋਂ ਪਹਿਲਾਂ ਗੱਲ ਕਰੀਏ ਚਾਰ ਪੰਜ ਆਪਣੇ ਪੰਜ ਤਰੀਕ ਤੋਂ ਲੈ ਕੇ ਆਉਣ ਵਾਲੇ ਜਿਹੜੇ ਅਠਤਾਲੀ ਬਹੱਤਰ ਘੰਟੇ ਹੋਣਗੇ, ਮੌਸਮ ਫਿਲਹਾਲ ਸਾਫ਼ ਹੀ ਰਹੇਗਾ ਜੀ। ਹਾਲਾਂਕਿ ਸੰਘਣੀ ਧੁੰਦ ਦੇ ਜਿਹੜੇ ਅਲਰਟ ਨੇ ਉਹ ਉਸੇ ਤਰ੍ਹਾਂ ਜਾਰੀ ਨੇ। ਔਰੇਂਜ ਅਲਰਟ ਜਿਹੜੇ ਨੇ ਹੁਣ ਜਾਰੀ ਕੀਤੇ ਗਏ ਨੇ ਜੀ। ਕੋਲਡ ਡੇ ਰਹਿਣਗੇ ਪਲੱਸ ਜਿਹੜੇ ਆ ਸੰਘਣੀ ਧੁੰਦ ਦੇ ਜਿਹੜੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਵੇਖਣ ਨੂੰ ਮਿਲੂਗੀ। ਅੱਠ ਨੌ ਤਰੀਕ ਨੂੰ ਫਿਰ ਤੋਂ ਇੱਕ ਪੱਛਮੀ ਸਿਸਟਮ ਦਸਤਕ ਦੇਣ ਜਾ ਰਿਹਾ ਜੀ ਅਤੇ ਇਹਦੇ ਸਦਕਾ ਕਿਤੇ ਕਿਤੇ ਇੱਕ ਦੋ ਥਾਵਾਂ 'ਤੇ ਭਾਰੀ ਮੀਂਹ ਜਿਹੜੇ ਦਰਜ ਹੋ ਸਕਦੇ ਨੇ ਅਤੇ ਬਾਕੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੀਆਂ ਸੰਭਾਵਨਾਵਾਂ ਲੱਗ ਰਹੀਆਂ ਨੇ। ਸੋ ਇਸ ਵੇਲੇ ਜਿਹੜਾ ਪੱਛਮੀ ਸਿਸਟਮ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿ ਸਾਈਕਲੋਨ ਦੇ ਰੂਪ ਦੇ ਵਿੱਚ ਜੰਮੂ ਕਸ਼ਮੀਰ ਅਤੇ ਪਾਕਿਸਤਾਨ ਦੇ ਉੱਤੇ ਬਣਿਆ ਹੋਇਆ ਅਤੇ ਇਹ ਜਿਹੜਾ ਪੱਛਮੀ ਸਿਸਟਮ ਹੈ ਅਤੇ ਇਹ ਜਿਹੜਾ ਲਿਖਿਆ ਹੋਇਆ "A fresh western disturbance is likely to affect north west India from the night of eighth January two thousand twenty four", ਯਾਨੀ ਕਿ ਅੱਠ ਜਨਵਰੀ ਦੀ ਰਾਤ ਨੂੰ ਇਹ ਜਿਹੜਾ ਪੱਛਮੀ ਸਿਸਟਮ ਹੋਏਗਾ ਜੀ, ਪੰਜਾਬ ਦੇ ਜਿਹੜੇ ਆਪਣੇ ਹੋਰ ਸੂਬੇ ਨੇ, ਹਰਿਆਣਾ, ਜੰਮੂ ਕਸ਼ਮੀਰ ਅਤੇ ਰਾਜਸਥਾਨ, ਇਹਨਾਂ ਸੂਬਿਆਂ ਨੂੰ ਪ੍ਰਭਾਵਿਤ ਕਰੂਗਾ ਅਤੇ ਕਿਤੇ ਕਿਤੇ ਜਿਹੜੇ ਆ ਮੀਂਹ ਜਿਹੜੇ ਦਰਜ ਹੋਣਗੇ ਜੀ। ਹਾਲਾਂਕਿ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੀਆਂ ਉਮੀਦਾਂ ਲੱਗ ਰਹੀਆਂ ਨੇ ਜੀ। ਸੋ ਅੱਠ ਅਤੇ ਨੌ ਤਰੀਕ ਨੂੰ ਇਹ ਸਿਸਟਮ ਹੈ ਜਿਹੜਾ ਪੂਰੀ ਤਰ੍ਹਾਂ ਐਕਟਿਵ ਰਹੂਗਾ ਅਤੇ ਉਸ ਤੋਂ ਬਾਅਦ ਜਿਹੜਾ ਆ ਦਸ, ਗਿਆਰਾਂ, ਬਾਰਾਂ ਨੂੰ ਫਿਰ ਤੋਂ ਜਿਹੜਾ ਆ ਮੌਸਮ ਸਾਫ਼ ਰਹੂਗਾ ਅਤੇ ਸੰਘਣੀ ਧੁੰਦ ਜਿਹੜੀ ਆ ਫਿਰ ਤੋਂ ਪੈ ਸਕਦੀ ਹੈ ਜੀ। ਸੋ ਇਹ ਸੀਗਾ ਜੀ ਆਉਣ ਵਾਲੇ ਛੇ ਸੱਤ ਦਿਨਾਂ ਦੀਆਂ ਮੌਸਮ ਰਿਪੋਰਟ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।